ਸਤਿ ਸ੍ਰੀ ਅਕਾਲ ਜੀ, ਕਿਆ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਸਹੀ ਹੋਵੋਗੇ। ਸਵਾਗਤ ਆ ਤੁਹਾਡਾ ਮੇਰੇ ਬਲੌਗ 'ਚ। ਸੋ ਅੱਜ ਆਪਾਂ ਘਰ ਸੀ, ਅੱਜ ਕਿਤੇ ਦਾ ਗੇੜਾ ਗੂੜਾ ਨਹੀਂ ਹੈਗਾ। ਅੱਜ ਕਰਾਂਗੇ ਆਪਾਂ ਘਰ ਦੇ ਕੰਮ ਤੇ ਮਾੜਾ ਮੋਟਾ ਦਿਖਾਵਾਂਗੇ ਤੁਹਾਨੂੰ ਘਰ ਦਾ ਵੀ ਕਿਵੇਂ ਆ ਰੂਟੀਨ ਆਪਣੀ ਘਰ ਦੀ, ਕਿੰਨੀਆਂ ਕੁ ਗਾਲਾਂ ਪੈਂਦੀਆਂ, ਕਿੰਨਾ ਕੁ ਕਿਆ ਹੁੰਦਾ। ਸੋ ਚਾਲੂ ਕਰਦੇ ਆਪਾਂ ਅੱਜ ਦਾ ਬਲੌਗ। ਪਹਿਲਾਂ ਤਾਂ ਇਹਨੂੰ ਰੋਟੀ ਪਾਈ ਜੀ ਆਪਾਂ ਨੇ। ਆ ਦੇ, ਆਹ ਕੱਦੀ ਕੌੜੀ ਕੌੜੀ ਦੇਖਦੀ ਮੇਰੇ ਵੱਲ ਨੂੰ, ਆ ਦੇ, ਦਿਖਦੀ ਹੋਣੀ ਤੁਹਾਨੂੰ ਪਿੱਛੇ ਬੈਠੇ ਬੈਠੇ। ਇਹ ਝਾਤ ਮਾ ਵੀ ਕਦ ਮੈਂ ਇਹਦੇ ਨਾਲ ਲੜ ਪਵਾਂ, ਕਦ ਇਹ ਸ਼ੁਰੂਆਤ ਕਰੇ ਵੀ ਮੈਂ ਲੜਾਂ ਇਹਦੇ ਨਾਲ। ਨਾ ਇਹ ਡਰਦੀ ਨਾ ਡਰਦੀ, ਨਾਲੇ ਸਾਡਾ ਹੀ ਖਾਂਦੀ, ਸਾਨੂੰ ਇਹ ਅੱਖਾਂ ਕੱਢਦੀ ਆ। ਲੈ।
ਇਹਨੂੰ ਮਿਆਊ ਮਿਆਊ ਕਰੋ।
ਲੋ ਜੀ, ਸਵੇਰੇ ਸਵੇਰੇ ਚਿੜੀਆਂ ਸਾਡੇ ਉਰੇ ਖਾਣ ਆਈਆਂ ਚਾਰਾ। ਸਾਡੀ ਮਾਤਾ ਰੋਜ਼ ਇਹਨਾਂ ਨੂੰ ਚਾਰਾ ਪਾਉਂਦੇ ਆ, ਰੋਜ਼ ਰੋਜ਼ ਰੋਜ਼, ਕਦੇ ਚੌਲ, ਕਦੇ ਕੁਛ, ਕਦੇ ਕੁਛ। ਆਹ ਦੇਖੋ, ਤੁਹਾਨੂੰ ਪਾਉਂਦੇ ਵੀ ਦਿਖਾਉਂਦੇ ਆਪਾਂ। ਆਹ ਲੈ ਜੀ, ਚੱਕ ਪਾ ਤਾ। ਇਹ ਵੀ ਖੁਸ਼ ਹੋ ਜਾਂਦੀਆਂ ਖਾ ਖਾ ਕੇ, ਰਜਾ ਦੇਣੀਆਂ, ਇਹ ਵੀ ਤਕੜੀਆਂ ਕਰ ਦੇਣੀ ਸਾਡੀ ਮਾਤਾ ਨੇ। ਚਿੜੀਆਂ ਨੂੰ ਖਾ ਖਾ ਚਾਰਾ ਮਾਤਾ ਸਾਡੀ ਨੇ ਐਨ ਤਕੜਾ ਕਰ ਦੇਣਾ। ਹਾਂ, ਹੁਣ ਬੋਲ, ਹੁਣ ਬੋਲਦੀ ਨਹੀਂ, ਥੋੜਾ ਥੋੜਾ ਝਾਕਦੀ ਆ।
ਤੁਸੀਂ ਇਹਨੂੰ ਪਹਿਲੀ ਵਾਰ ਦੇਖੀ ਆ ਨਾ, ਤਾਂ ਝਾਕਦੀ ਆ।
ਦੇਖ ਲੈ, ਡਰਦੀ ਨਹੀਂ ਆ ਨਾ ਭੋਰਾ ਵੀ।
ਤੁਸੀਂ ਘਰਾਂ ਨਹੀਂ ਹੁੰਦੇ ਅੱਗੇ।
ਨਹੀਂ ਤਾਂ ਹੋਰ ਬਿੱਲੀਆਂ ਇੰਨੀ ਕੋਲ ਤੇ ਭੱਜ ਜਾਂਦੀਆਂ। ਨਾਲੇ ਬੁਲਟ ਵੀ ਸਹੀ ਕਰਾਈਏ ਯਾਰ, ਫੇਰ ਦੁਬਾਰਾ ਹੋ ਗਿਆ ਇਹਦਾ। ਆਹ ਤੇਲ ਤੂਲ ਜਾਂ ਚੋ ਗਿਆ ਇਹਦਾ ਸਾਰਾ। ਹਾਂ ਜੀ, ਲੱਗੀ ਵੀ ਦੋਹੇ ਭੈਣਾਂ, ਦੋਹੇ ਲੜਾਕੀਆਂ।
ਮਾਂ ਮੇਰੇ ਵੱਲ ਨੂੰ ਤਾਂ ਛਾਲ ਮਾਰਦੀ। ਬਾਏ ਬਾਏ ਕਹਿੰਦੀ, ਬਾਏ ਬਾਏ ਹੈਲੋ, ਬਸ ਠੀਕ ਹੈ, ਓਕੇ।
ਚਲੇ ਸ਼ੈੱਡ ਸਾਫ਼ ਕਰਨੇ, ਨਾਲੇ ਬੂਆ ਦਾ ਲਾਂਭਾ। ਉਹ ਤੂੰ ਕਿਆ ਕਰੀ ਜਾਂਦਾ ਹੈਂ? ਕਿਆ ਕਰਦਾ? ਕੱਪੜੇ ਧੋ ਕੇ ਹਟਿਆ ਨਾ? ਆ ਕੱਪੜੇ ਧੋ ਕੇ ਹਟਿਆ। ਹਾਂ, ਵੈਰੀ ਗੁੱਡ, ਕਾਮੇ ਮੁੰਡੇ। ਆ ਬਾਗਬਾਨੀ ਸਾਡੀ। ਹਾਂ।
ਐਨ ਚਮਕਾ ਦੋ ਤਾਂ ਜੋ ਸਾਡੀ ਪੂਰੀ ਗੱਡੀ ਆਉਣ ਤੋਂ ਪਹਿਲਾਂ ਪਹਿਲਾਂ ਸ਼ੈੱਡ ਸਾਫ ਸੁਥਰਾ
ਲੋ ਵੀ ਹਾਂ, ਆਹ ਸਾਈਕਲ ਇਹ ਵੀ ਸਹੀ ਕਰਾਣਾ ਆਪਾਂ। ਯਾਰ, ਡੱਬੇ ਜੇ ਘਰ ਨੂੰ ਲੈ ਜਾ, ਕੋਈ ਪਾਣ ਦੇ ਕੰਮ ਆ ਜੂਗੇ।
ਨਹੀਂ, ਮੈਂ ਕਹਿੰਦਾ
ਉਹਦੇ ਨਾਲ ਗਾਇਸ ਵੀਰੇ, ਅਸੀਂ ਸਾਫ਼ ਕਰਨ ਲੱਗੇ ਆ। ਪਹਿਲਾਂ ਇਹਨਾਂ ਨੂੰ ਇੱਕ ਸਾਈਡ
ਤਾਂ ਜੋ ਸਾਡੀ XUV ਗੱਡੀ ਆਣੇ ਵਾਲੀ ਆ 27 ਤਰੀਕ ਤੱਕ, 2 ਮਹੀਨੇ ਮੈਂ ਰੈਂਟ ਪਰ ਗਈ।
ਇਹ
ਕੁੱਤਿਆਂ ਨੇ ਬੁਰਾ ਹਾਲ ਕਰਿਆ ਪਿਆ। ਦੇਖਿਓ ਧਿਆਨ ਨਾਲ।
ਨਹੀਂ ਕਿੰਨਾ ਹੈ?
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਇਹ ਕਰੀ ਜਾਂਦੇ?
ਕੰਮ ਕਰਾਉਣਾ ਆਇਆ ਬਾਈ ਨਾਲ।
ਭਾਈ ਵੀ ਐਨ ਚੱਲਦਾ ਪਿਆ ਅੱਜ ਹੈ।
ਆਈਪੀਐਲ ਚੱਲ ਪਿਆ।
ਸਾਡੇ ਵਾਲੀ ਗੱਡੀ ਅੱਜ।
ਕਿਹੜੀ?
XUV।
ਉਹੀ ਤਾਂ ਲੈਣੀ ਨਹੀਂ, ਉਹਦੇ ਵਾਸਤੇ ਤਾਂ ਜਗ੍ਹਾ ਤਿਆਰ ਕਰਨ ਲੱਗੇ ਆ।
ਉਹ 2 ਮਹੀਨੇ ਹੋ ਗਏ, ਉਹ ਰੈਂਟ ਵਰ ਗਈ ਹੋਈ ਤੀ। ਬਾਹਰੋਂ ਸਾਡਾ ਮਾਮਾ ਆਇਆ ਵਾ ਜਿਹੜਾ, ਉਹ ਲੈ ਕੇ ਗਿਆ ਵਾ। ਬਸ ਉਹਨਾਂ ਨੇ ਕਿੰਨੇ ਤਰੀਕ ਤੱਕ ਚੱਲ ਜਾਣਾ? 26 ਨੂੰ। ਜਾਣ ਤੋਂ ਬਾਅਦ ਫਿਰ ਸਾਡੀ ਦੂਈ ਰਾਣੀ ਸੁੰਦਰਾ ਇੱਥੇ।
ਕਮ ਬੈਕ ਹੋ ਜਾਂਦੇ। ਬਾਈ ਕਹਿੰਦਾ ਗੱਡੀ ਖੁੱਲੀ ਕਹਿੰਦੇ ਆ।
ਇਹਦਾ ਘਰ ਨੂੰ ਲੈ ਚੱਲਣੇ ਆ।
ਇਹ ਜੱਸੀ ਦੇ ਵਿਆਹ ਨੂੰ ਕੰਮ ਆਉਂਗੇ।
ਹਾਂ।
ਮੈਂ ਇਹਨੂੰ ਕਦ ਲੈ ਲਿਓ ਪਾਣ ਤੁਸੀਂ?
ਇਹ ਦੇਣੇ ਆਪਣੇ ਚਾਚੇ ਤਾਇਆਂ ਨੂੰ ਹੀ ਆ ਬਸ ਇਹਨਾਂ ਨੂੰ।
ਇਹ ਅੱਗ ਲਾਣੇ ਵਾਲੇ ਨੇ ਜੀ ਸਾਰੇ। ਇਹ ਸਾਈਕਲ ਦਾ ਨਾਲ ਲੱਗਿਆ ਵਾ।
ਆ ਸਾਈਕਲ ਵੇਚ ਦੋ।
ਨਹੀਂ ਵੇਚਣੀ ਇਹ ਤਾਂ ਸਹੀ ਕਰਾਣੀ ਹੁਣ।
ਦਾਦੇ ਦੀ ਬਦੌਲਤ, ਦਾਦੇ ਦੀ ਬਦੌਲਤ ਆ।
ਨਾ ਨਾ, ਇਹ ਆਪਣੀ ਬਦੌਲਤ ਆ, ਇਹ ਹੱਕ ਦੀ ਕਮਾਈ ਦੀ ਆ।
ਹੱਕ ਦੀ ਕਮਾਈ ਦੀ ਆ।
ਇਹ ਦਾਦੇ ਦੁੱਦੇ ਦੀ ਨਹੀਂ ਹੈਗੀ, ਦਾਦੇ ਦੀ ਬਦੌਲਤ। ਝਾੜੂ ਬਥੇਰੇ ਆ ਸਾਰੇ, ਘਸੇ ਘੁਸੇ ਜਿਹੇ ਉਰੀ ਆਉਂਦੇ।
ਪਰ ਜੇ ਰੇਤਾ ਥੈਲਿਆਂ 'ਚ ਪਾ ਦੇਵੇ ਤੁਸੀਂ।
ਨਹੀਂ ਯਾਰ।
ਉਂਗਲ ਲੱਗ ਗਈ। ਬੋਰੀਆਂ ਲਿਆਇਆ ਪੰਮੇ।
ਕਾਹਦੀਆਂ?
ਰੇਤਾ ਭਰ ਕੇ ਰੱਖ ਦੇ।
ਨਾ, ਕਿਹੜਾ ਭਰੂਗਾ?
ਫਿਰ ਢੇਰੀ ਲਾ ਕੁੰਜੇ ਚ ਐਨ ਇਕੱਠੀ ਕਰਕੇ, ਝਾੜੂ ਨਾਲ ਥੋੜਾ ਹੋਣਾ ਇਹ ਕਹੀ।
ਕਹੀ ਤਾਂ ਦੇ ਦੋ ਮੈਨੂੰ, ਕਹੀ ਹੋਈ ਮੈਂ ਖੁੰਝਾ ਕਰ ਦੇਣਾ।
ਕੋਈ ਨੀ, ਉਹ ਟੰਗੀ ਵੀ ਉੱਥੇ ਲੰਬੀ ਆ ਕਹੀ ਚਲਾਉਣੀ।
ਕਹੀ।
ਇਹਨਾਂ ਨੂੰ ਅੱਗ ਲਾ ਦੀ ਇੱਥੇ ਬਾਹਰ ਕੱਢ ਕੇ, ਅੱਗ ਛੇਤੀ ਛੇਤੀ ਵੀ ਇਹਦੀ ਬਾਹਰ ਨੂੰ ਪੁੱਤ ਲਈ ਆਉਂਦਾ ਰੇਤਾ।
ਰੇਤਾ ਨਾ ਹੋਣਾ, ਇਹ ਮਿੱਟੀ ਹੈ ਸਾਲੀ ਜਿਹੜੀ ਗੱਡੀ ਦੇ ਟਾਇਰਾਂ ਥੱਲੇ ਤੇ ਕੱਢੀ।
ਹਾਂ, ਮਿੱਟੀ ਕਾਹਨੂੰ ਇਹ?
ਮਾੜਾ ਮੋਟਾ ਤਾਂ ਫਿਰ ਬਾਹਰ ਨੂੰ ਆਹ ਗੰਦ ਵੀ ਤਾਂ ਹੀ ਆਣਾ ਮੂਹਰੇ।
ਸਾਈਕਲ ਨੂੰ ਬੰਨ ਉੱਪਰ ਚੱਕ ਕੇ।
ਨਹੀਂ, ਇਹਨੂੰ ਧੋਊਂਗਾ ਪਹਿਲਾਂ ਅੱਜ ਜੀ, ਫਿਰ ਪਾਸੋਂ ਘਰੇ ਖੜਾ ਕਰ ਲੈਣਾ ਪਾਸੋਂ ਜਦ ਹਾਂ, ਫੇ ਐਕਸਯੂਵੀ ਨੂੰ ਲਿਆਉਂਗੇ ਨਾ, ਮੈਂ ਠੀਕ ਕਰਾ ਲਿਆਉਂਗਾ।
ਘਰੇ ਲੈ ਜਾ ਫਿਰ, ਉੱਥੇ ਧੋ ਲਈ ਲਾ ਕੇ।
ਲੈਣੀ ਆ ਤਾਂ ਨਹੀਂ?
ਝਾੜੂ ਮਾਰਦਾ, ਟੀਨਾਂ 'ਚ ਸਾਰੇ ਭਰ ਜਾਣੇ ਆ ਵਰਦੀ। ਨਾ ਨਾ, ਇਹ ਉੱਤੇ ਚੱਲੀ ਸੀ, ਮੈਂ ਕਹਿ ਤਾ ਇਹਨੂੰ ਕਿ ਥੱਲੇ ਹੀ ਪਾ ਦੇ। ਤੇ ਥੱਲੇ ਹੀ ਮੈਂ ਕਿਹਾ ਟੀਨਾਂ 'ਚ ਲੱਗਿਆ ਵਾ ਨਾ।
ਪਰ ਆਏ ਆ ਸਾਡੇ ਚੋਰੀ ਨਹੀਂ ਹੋਇਆ ਸਮਾਨ।
ਪੂਰਾ ਦੇਖ ਕੂੜਾ ਉੜਨਾ, ਧੂੜ ਉੜਨੀ ਪੂਰੀ।
ਤੋਤਾ। ਤੋਤਾ ਦਿਓ ਤੋਤਾ।
ਲੱਭਦੇ ਰਹਿੰਦੇ ਤੇ ਪਾਪਾ ਜੀ ਵਾਲੀਆਂ ਇਹ।
ਹਾਂ।
ਫਿਰ ਉੱਥੇ ਹੀ ਰੱਖ ਲਈ, ਇਹਨੂੰ ਕਾਹਨੂੰ ਸਿੱਟਦਾ ਬਾਹਰ।
ਕਹੀ ਕਹਿੰਦੇ ਤੂੰ ਸਿੱਧੇ ਹੀ ਤੋਤਾ ਤੋਤਾ, ਮੈਂ ਕੋਈ ਨਵੀਂ ਚੀਜ਼ ਹੋਣੀ।
ਆ ਤੋਤਾ ਏ।
ਦੋਹੇ ਚੀਜ਼ਾਂ ਲਿਆਏ, ਦੋਹੇ ਲਿਆਏ ਆ।
ਹਾਂ, ਇਹ ਤੋਤਾ ਏ।
ਹਮ। ਆਹ ਆਲੂ, ਇਹ ਸਾਡੀ ਭਾਸ਼ਾ 'ਚ ਅਸੀਂ ਇਹਨੂੰ ਪਿੰਡ 'ਚ ਕਹਿੰਦੇ ਆ ਆਲੂ ਵਾਲੀ ਕਹੀ।
ਤੂੰ ਫੜ ਲਾ ਉਹਦੇ ਹੱਥ 'ਚ ਕੈਮਰਾ। ਹਰਸ਼, ਤੂੰ ਫੜ ਲਾ ਉਹਦੇ ਕੈਮਰਾ।
ਇਹ ਆਲੂਆਂ ਵਾਲੀ ਕਹਿੰਦੇ ਹੁਣ।
ਹਰਸ਼, ਤੂੰ ਫੜ ਲਾ ਉਹਦੇ ਕੈਮਰਾ, ਉਹਨੇ ਆਣਾ ਨਹੀਂ, ਫੜ ਲਾ ਜਾ।
ਹਾਂਜੀ।
ਜਾ ਲੈ ਜਾ।
ਲੋਈ ਅੱਜ ਚਲਾਇਆ ਹੋਇਆ ਸਫਾਈ ਅਭਿਆਨ।
ਲੈ ਤੂੰ ਬੋਲ। ਅੱਜ ਸਵੱਛ ਭਾਰਤ ਅਭਿਆਨ ਚਲਾਇਆ ਬਸ।
ਲੋਈ ਅੱਜ ਪੰਮਾ ਭਾਜੀ ਲੱਗੇ ਹੋਏ ਨੇ ਸਾਫ ਸਫਾਈ ਕਰਨ ਗੈਰਜ ਦੀ, ਰੇਤਾ ਇਕੱਠਾ ਕਰ ਰਹੇ ਨੇ।
ਆਹੋ।
ਉਹ ਮੈਂ ਮੇਰੇ ਕੱਚ ਪੈਣਾ ਮੇਰੇ ਇਕੱਠਾ ਕਰਕੇ ਤਾਂ ਐਵੇਂ ਪਿਆ ਨਾ ਖੁੰਝੇ ਲਾਇਆ ਨਾ, ਕੁੱਤਿਆਂ ਨੇ ਫੇਰ ਖਿਲਾਰ ਦੇਣਾ ਏ।
ਕੁਛ ਨਹੀਂ, ਖੂੰਜੇ ਹੀ ਲਾਣਾ ਸੀ। ਅਸੀਂ ਖੂੰਜੇ ਹੀ ਲਾਉਂਗੇ। ਨਹੀਂ, ਐਤਕੀ ਪੱਕੇ ਹੀਲੇ ਕਰਾਂਗੇ, ਐਨ ਪੱਕਾ ਕੰਮ ਕਰੂੰਗੇ।
ਕੁੱਤੇ ਵੀ ਤਿੰਨ ਚਾਰ ਰਹਿੰਦੇ ਰਾਤ ਨੂੰ ਉਰੇ।
ਹਾਂ, ਸਾਲਿਆਂ ਦੇ ਪੈਣ ਜੋਗਾ ਹੀਲਾ ਛੱਡਣਾ ਨਹੀਂ।
ਆ ਗੱਡੀ ਖੜਾਈ ਹੋਈ ਆ।
ਲਿਆਈ ਜੇ ਥੈਲਾ ਹੈਗਾ ਬੂਆ ਜੀ, ਲਿਆਓ। ਬੂਆ ਜੀ, ਲਿਆਓ ਥੈਲਾ ਜੇ ਭਰਨਾ ਹੀ ਆ।
ਕਿਆ ਥੈਲਾ? ਮੈਂ ਕਿੱਥੋਂ ਲਿਆਵਾਂ ਥੈਲੇ?
ਮੈਂ ਕਹੀ ਵੀ ਜਾਂਦੇ ਸਾਲੇ ਥੈਲਾ ਕਿਤੇ ਹੈ ਨਹੀਂ ਕਿਸੇ ਕੋਲ।
ਮੈਂ ਤਾਂ ਅੱਛਾ, ਤੈਨੂੰ ਕਹਿੰਦੀ
ਜਾਂ ਕਹੀ ਜਾਂਦੇ ਆ ਬੈਠੇ ਥੈਲਾ ਭਰ ਦੋ, ਆਪ ਕੋ ਥੈਲਾ ਇਹਨਾਂ ਕੋਲ ਹੈ ਨਹੀਂ।
ਸਲਾਹ ਦੇਣ ਵਾਸਤੇ ਬੰਦੇ ਬੈਠੇ ਨੇ, ਭਾਬੀ ਜੀ ਤੇ ਬੂਆ ਜੀ, ਇੱਧਰ ਫੁੱਫੜ ਜੀ ਬੈਠੇ ਨੇ
ਜਾਂ ਭਾਸ਼ਣ ਵਾਲੇ ਆ ਇਹ।
ਸਲਾਹ ਦੇਣੇ। ਹਾਂਜੀ ਫੁੱਫੜ ਜੀ, ਹਾਂਜੀ।
ਉਹ ਕਹਿੰਦਾ ਨਹੀਂ ਹੈਗੇ ਸੰਦੀਪ, ਕਹਿੰਦਾ ਨਹੀਂ ਹੈਗਾ, ਦੇ ਦੋ ਥੈਲੇ ਕਹਿੰਦਾ।
ਲੋ ਜੀ, ਫੁੱਫੜ ਤੇ ਬੂਆ ਜੀ ਚ ਹੁੰਦੀ ਹੋਈ ਬਹਿਸ, ਬਹਿਸ ਹੋਣ ਲੱਗ ਗਈ ਜੀ ਉਹਨਾਂ ਵਿੱਚ।
ਬੂਆ ਉੱਪਰ ਦੀ ਬਹਿਸ ਦੇ ਇਹ ਚ ਸਾਰੀ ਬੋਲੀ ਜਾਂਦੀ ਆ।
ਚੱਕ ਲਈ ਮੈਂ ਥੋੜਾ ਜਿਹਾ
ਜ਼ਿਆਦਾ ਨਾ ਬੋਲ।
ਹੂੰ।
ਐ ਲਾ ਲੈਣਾ।
ਕੁੱਤਿਆਂ ਨੇ ਫੇਰ ਇਕੱਠਾ ਕਰ ਦੇਣਾ ਇਹ।
ਹੈ।
ਕੁੱਤਿਆਂ ਨੇ ਫੇਰ ਇਕੱਠਾ ਕਰ ਦੇਣਾ।
ਨਾ ਨਾ, ਫਿਰ ਅਸੀਂ ਦੱਬ ਦੇਣਾ ਨਾ ਚਾਦਰ ਜੀ ਪਾ ਕੇ। ਆ ਚਾਦਰ ਜੀ ਨਹੀਂ ਪਈ ਜਿਹੜੀ। ਆ ਚਲੋ ਚਲੋ, ਸਪੀਕਰ ਤੁਹਾਡਾ ਪਿਆ, ਇਹ ਨੂੰ ਚੱਕ ਲਓ ਹੁਣ।
ਚਾਦਰ ਰਹਿਣ ਦੇਣੀ ਉਹਨਾਂ ਨੇ ਪਈ। ਕੋਈ ਨਹੀਂ, ਇਹਨੂੰ ਸੈੱਟ ਕਰਕੇ ਸੈੱਟ ਕਰਨਾ ਪੈਣਾ।
ਇਹ ਤੁਹਾਡਾ ਹੀ ਆ ਸਾਰੇ ਇਹ।
ਠੀਕ ਹੈ।
ਇਹ ਫਿਰ ਮੈਂ ਉਰੇ ਰੱਖਿਆ ਵਾ। ਇਹ ਆਪਣਾ ਹੀ ਹੈ ਨਾ ਸੱਚ ਇਹ ਟਰੱਕ ਵਾਲਾ।
ਸਾਡਾ ਹੀ ਆ। ਹੂੰ, ਮੈਂ ਕਹਾਂ ਸਾਡੇ ਕਿਹੜਾ ਆ ਗਿਆ ਇਹ।
ਇਹ ਠੀਕ।
ਥੈਲੇ 'ਚ ਕਿਆ ਇਹਦੇ 'ਚ?
ਰੇਤਾ।
ਇਹਦੇ ਵਿੱਚ ਪਾ ਦੋ ਹੁਣ।
ਨਹੀਂ ਨਹੀਂ, ਰੋਜ਼ ਆ ਪੈਣਾ ਨਹੀਂ।
ਹਾਂ, ਜਿੰਨਾ ਕੁ ਪੈਂਦਾ ਇਹ ਚ ਪਾ ਦੇ।
ਪਾ ਦੂਗਾ ਬੂਆ ਜੀ, ਪਹਿਲਾਂ ਇਕੱਠਾ ਤਾਂ ਕਰ ਲਵਾਂ ਇੱਕ ਥਾਂ ਤੇ। ਆ ਦੇਖੋ।
ਬਾਅਦ
ਨਹੀਂ, ਇਹ ਡੱਬਿਆਂ 'ਚ ਭਰ ਕੇ ਰੱਖ ਲਓ। ਇਹ ਡੱਬਿਆਂ 'ਚ ਥੈਲੀਆਂ 'ਚ ਭਰ ਕੇ ਰੱਖ ਲਓ।
ਸਲਾਹਾਂ ਦੇਣ ਵਾਸਤੇ ਬੰਦੇ ਬੈਠੇ ਨੇ, ਬਹਿ ਕੇ ਹੀ ਬੋਲੀ ਜਾਂਦੇ ਨੇ, ਬਹਿ ਕੇ ਹੀ ਬੋਲੀ ਜਾਂਦੇ ਨੇ ਦੋਨੇ ਬੰਦੇ ਬੈਠ ਕੇ।
ਆਹ
ਕਰਦਾ ਮੁੰਡਾ ਕੰਮ ਲਾਇਆ ਹੋਇਆ ਕਰਨ।
ਆਹ ਕਰਦੇ ਨਹੀਂ ਕਿ ਕੁਛ।
ਹੂੰ।
ਇਹ ਵੀ ਤਾਨੇ ਕੱਦੇ ਵੱਜਦੇ ਤੇ ਤਾਨੇ ਦਾ ਲੁੱਟਾ।
ਉਹ ਚਾਬੀ ਲਿਆਏ ਨਾ ਗੱਡੀ ਦੀ ਚਾਬੀ ਪਿੱਛੇ ਟਾਇਰਾਂ ਵਾਲੇ ਉਹ ਧੂੜ ਨਾ ਭਰਨਾ,
ਚਾਬੀ ਘਰੇ।
ਜ਼ਰੂਰ ਧੂੜ ਨਾ ਭਰਨੀ ਹੈ ਵੀ ਤੇ
ਧੋ ਲਿਆਣੀ ਬਾਈ, ਧੋ ਲਾਣੀ ਮੈਂ ਆਪੇ।
ਹੈ।
ਕੰਟੀਨ ਪਾ ਧੋ ਲਿਆਈ ਦੀ ਆ।
ਲੋ ਜੀ ਮਿੱਤਰੋ, ਦੇਖੋ ਕਾਲੀ ਗੱਡੀ ਦਾ ਕਿਆ ਹਾਲ ਹੋਇਆ ਪਿਆ ਹੈ ਜੀ। ਤੂੜੇ ਧੂੜ ਜਮੀ ਪਈ ਹੈ ਕਾਲੀ ਗੱਡੀ ਤੇ।
ਕਾਲੀ ਆ
ਕਾਲੀਆਂ ਗੱਡੀਆਂ ਲੈਣ ਦਾ ਫਾਇਦਾ ਨਹੀਂ ਹੈ।
ਕਾਲੀ ਗੱਡੀ ਆ।
ਕਾਲੀ ਓ ਆ,
ਘਰ ਦੇ ਨਹੀਂ।
ਡਸਟ ਕਰਕੇ ਕਾਲੀ ਓ ਲੱਗਦੀ ਆ।
ਹਾਂ, ਘਰ ਦੇ ਅੰਦਰ ਨਹੀਂ।
ਆਹੀ ਕਰੀ ਤਾਂ ਕਰੀ ਕਹਿੰਦਾ ਦਿੱਤੇ
ਉਵੇਂ ਮੇਰੇ ਧੋਣੀ ਪੈਣੀ ਹੈ ਵੀ।
ਕੋਈ ਨਾ, ਧੋ ਲਾਂਗੇ।
ਮੰਮੀ ਮੇਰੇ ਬਲੌਗ ਪਾਣਾ YouTube ਪਰ।
ਹਾਂ,
ਇਹ ਮੰਗਾਈ ਨਹੀਂ ਪਹਿਲਾਂ ਤੋਂ।
ਅੱਛਾ,
ਪਾਉਂਦਾ ਨਹੀਂ ਹੁਣ, ਦੇਖਦਾ ਨਹੀਂ ਤੂੰ। ਆਹ ਫਾਇਦਾ ਤੇਰਾ।
ਮੈਂ ਚਲਾਉਂਦੇ ਨਹੀਂ, ਫੋਨ ਨਹੀਂ ਚਲਾ, ਟਾਈਮ ਹੀ ਨਹੀਂ ਲੱਗਦਾ ਫੋਨ ਚਲਾਉਣ ਦਾ। ਮੈਂ ਤਾਂ ਸਟੋਰੀਆਂ ਅੱਜ ਦੇਖੀਆਂ ਅੱਜ ਘਰੇ ਦਾ।
ਅੱਛਾ, ਮੈਂ ਅੱਜੇ ਘਰ ਦੀ ਤੂੰ ਭਾਈ।
ਹੋਰ ਹੁਣ ਟਾਈਮ ਹੀ ਨਹੀਂ ਲੱਗਦਾ। ITI 5 ਵਜੇ ਤਾਂ ਆਉਣਾ ਮੈਂ।
ਆਈ ਟੀ
ਹੋਰ
ਤੇਰੀ ਮੁੱਕੀ ਨਹੀਂ ਹਾਲੇ ਤੱਕ।
2 ਸਾਲ ਦੀ ਆ।
ਸਪਲੀਆਂ ਦੇ ਗਏ ਨਹੀਂ ਹੈ ਅੱਛਾ ਦੋ।
ਸਬਲੀ ਦਾ ਆਈ ਨਹੀਂ ਕੋਈ ਵੀ।
ਅੱਛਾ,
2 ਸਾਲ ਦੀ ਆ ਨਾ,
ਇਹ ਤਾਂ ਸਾਲੀ ਸਪਲੀਆਂ ਹੀ ਨਹੀਂ ਆਈਆਂ।
ਸਾਲ ਹੋ ਗਿਆ ਕਲੀਅਰ।
ਕਲੀਅਰ ਕਰ ਗਿਆ ਉਹ ਅਗਲਾ। ਪਿੱਛੇ ਜੇ ਤਾਂ ਆਇਆ ਤਾ ਰਿਜ਼ਲਟ। ਦੂਏ ਨੂੰ ਪੁੱਛ, ਛੋਟੇ ਨੂੰ।
ਉਹਦਾ ਤਾਂ ਰਿਕਾਰਡ ਤਕੜੇ ਹੋ।
ਰਿਕਾਰਡ ਬੋਲਦੇ ਕਹਿੰਦੇ, ਬੰਦਾ ਨਹੀਂ ਬੋਲਦਾ, ਰਿਕਾਰਡ ਬੋਲਦੇ ਆ।
ਹਾਂ ਹਾਂ,
ਅੱਬਾ ਸੁਭਾਅ ਹੈ, ਉਹ ਤਾਂ ਡਰਦਾ ਹੁੰਦਾ ਤਾ।
ਲੈ ਵੀ ਸ਼ੇਰਾ ਲੱਗ ਗਿਆ ਦਿੱਤਾ ਇੱਕ ਸਾਈਡ। ਹੁਣ ਇਹਦੇ ਹੀਲਾ ਕਰੀਏ ਪੱਕਾ। ਇਹ ਉਰੇ ਆ,
ਓਏ ਚਾਦਰ ਪਾ ਕੇ ਉੱਪਰ ਥੈਲਾ ਰੱਖ ਦਿਓ, ਨਹੀਂ ਤਾਂ ਕੁੱਤਿਆਂ ਨੇ ਫੇਰ ਖਿੱਚ ਦੇਣੀ ਚਾਦਰ।
ਇਹਦੇ ਨਾਲ ਪਾ ਮੜਿਆ ਬੰਦ ਕਰ ਦੇ ਕੋਈ। ਇੱਕ ਤਾਂ ਥੈਲੇ ਭਰ ਭਰ ਸਾਡੀ ਊਂ ਬੱਸ ਹੋਈ ਪਈ ਤੀ, ਉੱਪਰ ਤੇ ਘਰ ਦੇ ਦੇਈ ਗਏ ਬਾਰ-ਬਾਰ ਸਲਾਹਾਂ, ਐਂ ਕਰ ਲੋ, ਐਂ ਕਰ ਲੋ, ਐਂ ਇੱਧਰ ਨੂੰ ਕਰ ਦੋ, ਇਹਨੂੰ ਉੱਧਰ ਨੂੰ ਕਰ ਦੋ।
ਇਹਦੀਆਂ ਪੱਟੀਆਂ ਨੇ ਕੋਈ ਬਾਪੂ ਨੂੰ ਲਾਉਣਾ। ਆਪਣੇ ਕਹੇ ਰੱਖ ਦੀ ਰਾਤੀ ਪਾਪਾ ਜੀ ਨੇ ਕਹਿੰਦੇ ਪਿਆ ਕੇ ਲਿਆ। ਆ ਵੀ ਐਡਾ ਹੀ ਭਾਰਾ ਹੈ। ਆ ਟੀਨ ਤਾਂ ਵਿੱਚੇ ਅੜਾ ਦੇ, ਕਿਤੇ ਪੌੜੀ ਲਾਉਣ ਦੇ ਕੰਮ ਆ ਜਾਂਦੀ ਆ। ਉਹ ਮਗਰ ਉਹ ਪਿਆ।
ਭਰ ਕੇ ਦੋਹੇ ਥੈਲੇ ਮੈਂ ਤੇ ਹਰਸ਼ ਨੇ ਕੀਤੀ ਸਫਾਈ। ਅਸੀਂ ਦੋਹਾਂ ਨੇ ਲਾਤਾ ਰੇਤਾ ਐਨ ਟਿਕਾਣੇ। ਹਰਸ਼ ਕਹਿੰਦਾ ਵੀਰੇ ਇਹਨੂੰ ਉੱਧਰ ਉੱਧਰ ਨੂੰ ਸਾਰੇ ਨੂੰ ਖਿਸਕਾ ਦੇ।
ਪਰ ਮੈਂ ਨਹੀਂ ਬੈਠ ਕੇ ਲੰਬਾ ਝਾੜੂ ਕਰੋ ਬੈਠ ਕੇ।
ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਤੂੰ ਜਿੱਦਾਂ ਕਹਿੰਦਾ ਆਪਾਂ ਉਵੇਂ ਕਰ ਲੈਣਾ। ਤੇ ਮੈਂ ਝਾੜੂ ਦੇ ਜ਼ੋਰ ਨਾਲ ਲੱਗ ਗਿਆ ਸਾਰਾ ਰੇਤਾ ਖਿਸਕਾਉਣ। ਆਪਾਂ ਸਾਰਾ ਰੇਤਾ ਖਿਸਕਾ ਕੇ ਇੱਕ ਖੂੰਜੇ ਚ ਲਾ ਦਿੱਤਾ ਤੇ ਸਾਰਾ ਇੱਕ ਥਾਂ ਤੇ ਇਕੱਠਾ ਕਰਤਾ ਰੇਤਾ।
ਥੈਲਾ ਫਟ ਗਿਆ ਮੈਂ ਕਿਹਾ।
ਇਹਨੂੰ ਐ ਰਹਿਣ ਦੇ ਉਰੀ ਹਨਾ,
ਨਹੀਂ ਨਹੀਂ, ਇਹਨੂੰ ਵੀ ਨਾ ਤੁਸੀਂ ਬਰਾਬਰ ਲਾ ਕੇ ਨਾ, ਨਹੀਂ ਨਹੀਂ, ਮੂਹਰੇ ਸਾਈਕਲ ਖੜਾ ਕਰ ਦੋ।
ਬਹੁਤ ਭਾਰਾ ਇਹ। ਸਾਰਾ ਰੇਤਾ ਇੱਕ ਥਾਂ ਤੇ ਇਕੱਠਾ ਕਰਨ ਤੋਂ ਬਾਅਦ ਮੈਂ ਹਰਸ਼ ਨੂੰ ਕਿਹਾ ਲੈ ਵੀ ਹਰਸ਼, ਆਪਾਂ ਰੇਤਾ ਤਾਂ ਕਰਤਾ ਇੱਕ ਥਾਂ ਤੇ ਇਕੱਠਾ, ਹੁਣ ਲਵਾ ਮੇਰੇ ਨਾਲ ਜ਼ੋਰ, ਇਹ ਥੈਲਾ ਇਕੱਲੇ ਮੇਤੇ ਤੇ ਚੱਕਿਆ ਨਹੀਂ ਜਾਣਾ, ਆ ਜਾ ਤੂੰ ਵੀ ਪਾ ਇਹਨੂੰ ਹੱਥ।
ਹਾਂ, ਇਹਨੂੰ ਬਰਾਬਰ ਕਰਕੇ ਨਾ ਦੋਹਾਂ ਨੂੰ ਸਾਈਕਲ ਖੜਾ ਕਰ ਦੋ ਮੂਹਰੇ, ਘੜੀਸ ਲਓ ਧਿਆਨ ਨਾਲ।
ਹਰਸ਼ ਨੇ ਤਕੜਾ ਜਿਹਾ ਹੱਥ ਕਰਕੇ ਪਵਾਇਆ ਰੇਤੇ ਦੇ ਥੈਲੇ ਨੂੰ। ਪਹਿਲਾਂ ਤਾਂ ਸਾਡੇ ਹਿੱਲਿਆ ਨਹੀਂ, ਫੇਰ ਅਸੀਂ ਦੋਵਾਂ ਨੇ ਐਨ ਜ਼ੋਰ ਜਿਹਾ ਮਾਰਿਆ ਤਾਂ ਘੜੀਸ ਕੇ ਲਿਆਂਦਾ ਥੈਲੇ ਨੂੰ ਤੇ ਐਨ ਬਰਾਬਰ ਲਾਤਾ।
ਨਹੀਂ ਨਹੀਂ, ਉਹਦੇ, ਹਾਂ, ਉਹਦੇ ਬਰਾਬਰ ਲਾ ਕੇ ਨਾ।
ਫਿਰ ਮੈਂ ਹਰਸ਼ ਨੂੰ ਕਿਹਾ ਮਾੜਾ ਜਿਹਾ ਤੂੰ ਹੋ ਸਾਈਡ ਹਰਸ਼, ਮੈਂ ਦੇਖਦਾ ਜ਼ੋਰ ਮਾਰ ਕੇ ਮਾੜਾ ਜਿਹਾ ਇਕੱਲੇ ਹੀ। ਫਿਰ ਮੈਂ ਜ਼ੋਰ ਜਿਹਾ ਲਾ ਕੇ ਆਪਣੀ ਪਿੱਠ ਨੂੰ ਐਨ ਕਰਕੇ ਸਿੱਧਾ ਇੱਕ ਸਾਈਡ 'ਤੇ ਲਾਤਾ ਇਹਨੂੰ ਤੇ ਆਪਾਂ ਹੋ ਗਏ ਐਨ।
ਹੁਣ ਆਹ ਸੰਭਰ ਕੇ ਸਪੀਕਰ ਬਰਾਬਰ ਲਾ ਦੋ। ਦੋਹੇ ਲਿਆ ਪੁੱਤ ਇੱਧਰ ਨੂੰ, ਉਹ ਵੀ ਚੱਕ ਲਿਆ।
ਫਿਰ ਉਹ ਵੀ ਪੱਥਰ ਪੁੱਥਰ ਚੱਕ ਕੇ ਸਾਫ਼ ਸੂਫ ਕੀਤਾ ਮੈਂ, ਜਿੰਨੇ ਰੋੜਾ ਪਿਆ ਤਾਂ ਸਾਰਾ ਇਕੱਠਾ ਕੀਤਾ।
ਪਰ ਬਾਹਰ ਨੂੰ ਹੀ ਕੱਢ ਦੋ ਬਸ ਇਹਨੂੰ ਤਾਂ।
ਅੱਜ ਮੈਂ ਸਾਈਕਲ ਦੇਖਦਾ, ਇਹਨੂੰ ਵੀ ਅੱਜ ਕੱਢਣ ਦੀ ਸਲਾਹ ਪੂਰੀ ਬਣਾ ਕੇ ਆਇਆ ਵਾ ਤਾਂ ਅੱਜ ਇਹਨੂੰ ਵੀ ਆਪਾਂ ਕੱਢ ਕੇ ਐਨ ਬਾਹਰ ਸਾਫ਼ ਕਰ ਦੇਣਾ ਤੇ ਧੋ ਧਾ ਕੇ ਖੜਾ ਕਰਾਂਗੇ।
ਮਾੜੇ ਮਾੜੇ ਜਾਲੇ ਵੀ ਝਾੜ ਦੋ ਨਾਲ ਨਾਲ, ਜਿੱਥੇ ਜਿੱਥੇ ਹੈਗੇ ਹੱਥ ਪੁੱਜਦਾ ਤੁਹਾਡਾ।
ਹਰਸ਼ ਨੇ ਉੱਧਰ ਤੇ ਸਪੀਕਰ ਚੱਕ ਲਿਆਂਦੇ, ਵੀਰੇ ਕਹਿੰਦਾ ਇਹ ਵੀ ਇੱਧਰੇ ਰੱਖ ਦੋ ਵਧੀਆ ਰਹੋਗੇ।
ਇੱਧਰ ਨੂੰ ਕਰ ਪੁੱਤ, ਉਹ ਬਰਾਬਰ ਉੱਧਰ ਰੱਖ, ਉਹਦੇ ਬਰਾਬਰ
ਉਹਨੇ ਹੋਰ ਸਪੀਕਰ ਚੱਕਣ ਚੱਲ ਗਿਆ, ਮੈਂ ਕਿਹਾ ਚੱਲ ਉਹ ਵੀ ਚੱਕ ਲਿਆ ਵੀਰੇ, ਆਪਾਂ ਸਾਰੇ ਇੱਕ ਥਾਂ 'ਤੇ ਲਾ ਦਿੰਦੇ ਆ।
ਬਰਾਬਰ ਰੱਖ ਕੇ ਨਾ ਬਸ ਮੂਹਰੇ ਸਾਈਕਲ ਲਾ ਦੋ। ਇੱਥੇ ਨਹੀਂ, ਹਾਂ ਇੱਥੇ। ਦੇਖੋ ਟੱਕਰਾਂ ਮਾਰੀ ਜਾਂਦੇ। ਪਰਮ ਵਾਲੀ ਸਾਈਡ ਲਾਈ ਪੁੱਤ ਇਹਨੂੰ।
ਟਰੱਕ ਨਾਲ ਟੱਕਰ ਹੋ ਗਈ ਤੇ ਨਿਆਣੇ ਦੀ। ਮੈਂ ਟਰੱਕ ਨਾਲ ਟੱਕਰ ਹੋ ਗਈ।
ਹਾਂ, ਇਹਦੇ ਮੂਹਰੇ ਸਾਈਕਲ ਖੜਾ ਕਰ ਦੋ।
ਮੋੜਾ ਮੋੜਾ ਨਹੀਂ ਹੈ ਮੇਰਾ।
ਫਿਰ ਬੈਠੇ ਹੋਣਾ।
ਦੇਖੀ ਮੈਨੂੰ ਬਾਤੇ ਭਰ
ਮੋੜਾ ਲੈਣਾ।
ਇੱਕ ਝਾੜੂ ਨਾਲ ਗੱਲ ਨਹੀਂ ਬਣੀ, ਮੈਂ ਚੱਕ ਲਏ ਦੋ ਦੋ ਝਾੜੂ ਇਕੱਠੇ ਹੀ। ਮੈਂ ਕਿਹਾ ਐਂ ਤਾਂ ਰੇਤਾ ਖਿੱਚ ਨਹੀਂ ਹੋਣਾ, ਹੁਣ ਦੋਹਾਂ ਝਾੜੂਆਂ ਦਾ ਜ਼ੋਰ ਮਾਰਨਾ ਪੈਣਾ। ਤੇ ਮੈਂ ਕਰਕੇ ਦੋਹੇ ਝਾੜੂ ਇਕੱਠੇ ਦੇ ਜਿਉਂ ਸੁੰਬਰਨ ਲੱਗਿਆ, ਦੇ ਲਿਖੇ ਰੱਬ ਦਾ ਨਾਮ ਵਾਹਿਗੁਰੂ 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 ਕਰਦੇ ਨੇ ਸਾਰਾ ਕੁਝ ਸੁੰਬਰਤਾ ਤੇ ਇੱਕ ਪਾਸੇ ਸਾਰਾ ਕੂੜਾ ਇਕੱਠਾ ਕਰਤਾ। ਤੇ ਘਰ ਦੇ ਖੜੇ ਮੈਨੂੰ ਬਸ ਦੇਖਦੇ ਰਹੇ ਵੀ ਇਹ ਕਰਦਾ ਕਿਆ, ਇਹ ਕਰਦਾ ਕਿਆ ਇਹ। ਆਪਾਂ ਦੇ ਕੇ ਚਾਦਰ ਐਨ ਬਣਾ ਤਾ ਟਿਪ ਟੌਪ ਜਗ੍ਹਾ ਨੂੰ। ਲੋ ਜੀ ਦੇਖੋ, ਨਾਲੇ ਜਗ੍ਹਾ ਪਹਿਲਾਂ ਰੇਤਾ ਖਿਲਰਿਆ ਪਿਆ ਤਾਂ ਹੁਣ ਕਿੰਨੀ ਸਾਫ਼ ਸੁਥਰੀ ਲੱਗਦੀ ਆ। ਐਨ ਰੇਤਾ ਸਾਫ਼ ਕਰਕੇ ਹੁਣ ਆਪਾਂ ਚੱਕਾਂਗੇ ਜਿਹੜਾ ਬਚਿਆ ਖੁਚਿਆ ਸਾਰਾ ਬਾਹਰ, ਤੇ ਬਾਕੀ ਹੁਣ ਕਰਾਂਗੇ ਹੋਰ ਜਗ੍ਹਾ ਦੀ ਸਫਾਈ। ਜਿੰਨਾ ਬਚਿਆ ਆਪਾਂ ਸਾਰਾ ਖਿੱਚ ਦੇਣਾ ਹੁਣ ਬਾਹਰ ਨੂੰ।
ਆ ਝਾੜੂ।
ਕਿਹੜਾ?
ਸਾਰਾ ਲੱਗਿਆ।
ਆਹ ਕਰ ਦਿੰਦੇ ਬਸ, ਰਹਿ ਗਿਆ ਉੱਧਰ ਰਹਿ ਗਿਆ।
ਕਿਹਦੇ ਸਾਈਡ ਦੀ ਚਾਬੀ ਨਹੀਂ ਲੱਗਦੀ ਮੈਨੂੰ ਕਿਹਦੀ?
ਲੌਕ ਦੇ ਉੱਪਰ ਨਾ ਨਾਮ ਲਿਖਿਆ ਵਾ ਹੋਊਗਾ ਜਾਂ ਕੋਈ ਨੰਬਰ ਹੋਊਗਾ, ਉਹ ਚਾਬੀ ਲਾਈ ਦੇਖ ਕੇ।
ਲੈ ਲੈ ਲੈ। ਐਸੇ ਇੰਨੇ ਪੱਕੇ ਕੰਮ ਕਰੇ
ਲਾਇਆ ਵਾ ਇਹ।
ਮੈਨੂੰ ਤਾਂ ਆਪ ਨੂੰ ਨਹੀਂ ਪਤਾ ਵੀ ਇੱਡੇ ਪੱਕੇ ਕੰਮ।
ਜਿੰਦਾ ਦਾ ਪੁੱਠਾ ਲਾਇਆ ਵਾ ਇਹ।
ਪੁੱਠਾ ਹੋ ਗਿਆ ਹੋਣਾ ਮੈਂ ਕਹਿੰਦਾ ਇਹ।
ਤੇ ਖੁੱਲੇ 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 ਨਹੀਂ।
ਹੁਣ ਤਾਂ ਲਗਾਇਆ, ਘੁੰਮ ਗਈ ਚਾਬੀ। ਫੜ ਲਓ ਟਿੰਡੇ।
ਖੁੱਲ ਗਿਆ।
ਨਹੀਂ, ਅੱਬੇ ਘੁੰਮ ਗਈ। ਆ ਫੜੀ ਚਾਬੀ ਮਾੜੀ। ਇਹ ਸਾਲੇ ਦੇ। ਪੈ ਗਿਆ।
ਚਾਲੂ ਆ ਜਾ।
ਇਹਨੂੰ ਪਹਿਲਾਂ ਸੈੱਟ ਕਰੋ, ਜਿੰਦੇ ਟਿਕਾਓ ਉੱਪਰੇ, ਜਿਵੇਂ ਟਿਕਾਇਆ ਵਾਲਾ ਪਹਿਲਾਂ।
ਉਰੇ
ਹਾਂ,
ਮੈਂ ਜੰਦੇ ਨਾਲ ਸਾਡਾ ਜੋਰ ਲਵਾਤਾ, ਮਾਂ ਦਾ ਪੱਤੇ ਨਹੀਂ ਖੁੱਲਣ ਲੱਗਿਆ। ਹੁਣ ਤੋੜਨ ਥੋੜੀਆਂ ਥੋੜੀਆਂ ਜਿਹੀਆਂ ਲਾ ਲਈਆਂ। ਲੈ ਫੜ,
ਇੱਥੇ ਲਾ ਦੇ।
ਮੈਂ ਉੱਪਰ ਮਾਰਾਂ ਇਹਦੇ। ਹਾਂਜੀ, ਵੈਰੀ ਗੁੱਡ। ਆਏ ਬਸ ਆਏ ਹਾਂ ਤੇ ਹਣੀ ਜੇ ਇਹਨੂੰ ਆਪਾਂ ਆਏ ਜੇ ਪਹਿਲੇ ਚੋਰਾਂ ਨੂੰ ਨਾ ਸੱਦ ਲਈ ਹੈ ਰੱਖਤਾ
ਨਾ ਨਾ, ਇੱਥੇ
ਮੰਨ ਕੇ ਆਈ ਆ ਮੰਨ ਚੱਲੇ ਨੂੰ। ਪਹਿਲੇ ਕਹਿੰਦਾ ਸਾਈਕਲ ਚੋਰੀ ਹੋ ਜਾਣਾ।
ਜਿਹੜੇ ਜਿਹੜੇ ਚੋਰ ਨੇ ਚੋਰੀ ਕਰਨੀ ਹੁੰਦੀ ਉਹਨੂੰ ਵਿਚਾਰੇ ਨੂੰ ਕਿੰਨਾ ਟਾਈਮ ਲੱਗਣਾ ਵਾ ਖੋਲਣੇ ਨੂੰ। ਅੰਮਾ ਫੱਕਾ ਮਾਰੀ ਜਾਂਦੀ ਹੈ।
ਪਰਮ, ਤੁਸੀਂ ਦੋ ਹੀ ਸੰਗਲ ਤੋੜ ਦੋ, ਰਹਿਣ ਦੋ।
ਆਹ ਟੁੱਟ ਜਾਣਾ ਉਹਦੇ ਹਨਾ।
ਹਾਂ, ਸੰਗਲ ਤੋੜ ਦੋ।
ਸੁਣੀਆਂ ਨਹੀਂ ਬਾਬਾ।
ਉਂਗਲ ਵੀ ਇਹਨੂੰ ਕਿਸੇ ਤਰੀਕੇ ਟੁੱਟਣਾ।
ਇੱਕ ਮਿੰਟ ਰੁਕੋ ਨਾ, ਮੈਂ ਖੜਦੀ ਆ।
ਇਹ ਜਾਂ ਮਾੜਾ ਜਿਹਾ ਛੱਡ
ਤੁਸੀਂ ਤੋੜ ਗਲਤ ਪਾਸੇ ਰਹੇ ਆ।
ਆ ਬਸ ਜਾਈਦਾ ਆ ਬਸ ਹੋਵੇ।
ਹਾਂ, ਆਲੇ ਪਾਸੇ ਲੱਗਦਾ ਹੁੰਦਾ ਲੋਕ।
ਤੁਸੀਂ ਆ ਸੰਗਲ ਤੋੜੋ।
ਕੱਲ ਧੋਣ ਤੋਂ ਬਾਅਦ ਆਹ ਕਾਰ ਦਾ ਇਹ ਪਰਦਿਆਂ ਦਾ ਬਣਾਇਆ ਵਾ ਸੀ, ਕਾਰ ਦਾ ਕਵਰ। ਇਹਨੂੰ ਵੀ ਧੋਤਾ ਯਾਰਾਂ ਨੇ। ਸਾਈਕਲ ਵੀ ਦਿੱਤਾ ਧੋ, ਕਰਤਾ ਖੜਾ। ਹੁਣ ਇਹਦੀ ਰਿਪੇਅਰ ਕਰਾਵਾਂਗੇ ਆਪਾਂ ਇਹਦੇ ਵੀ। ਹਾਲਤ ਦੇਖੋ, ਉਹ ਮਾੜੀ ਹਾਲਤ ਹੋ ਗਈ ਪਈ ਯਾਰ।